ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਜਿਸ ਤਰ੍ਹਾਂ ਪੰਜਾਬ ਪ੍ਰਧਾਨ ਭਾਈ ਮਨਦੀਪ ਸਿੰਘ ਰਾਜਨ ਜੀ ਨੇ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕੀਤੇ ਅਤੇ ਜਿਹੜੇ ਅ, ਦਸ਼ਮੇਸ਼ ਫੌਜ ਰੰਗਰੇਟਾ ਦਲ ਦਾ ਜਿਹੜਾ ਪਰਿਵਾਰ ਦੇ ਵਿੱਚ ਵਾਧਾ ਹੋਇਆ ਏ, ਅ, ਜਿਨ੍ਹਾਂ ਵੀਰਾਂ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਕੀਤੀਆਂ ਗਈਆਂ ਨੇ, ਉਹਨਾਂ ਬਾਰੇ ਵੀ ਅ, ਤੁਹਾਡੇ ਨਾਲ ਅ, ਵਿਚਾਰ ਵਟਾਂਦਰਾ ਕੀਤਾ ਏ। ਤੇ ਲਾਸਟ ਤੇ ਉਹਨਾਂ ਨੇ ਇੱਕ ਅ, ਗੱਲ ਆਖੀ ਏ ਕਿ ਦਸ਼ ਅ, ਮਜ਼੍ਹਬੀ ਸਿੱਖ ਸਮਾਜ ਦੇ ਪ੍ਰਤੀ ਜਿਹੜੇ ਲੋਕ ਆਏ ਦਿਨ ਆਪੋ ਆਪਣੇ ਜਿਹੜੇ ਪੇਜ ਬਣਾ ਕੇ ਗਲਤ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਬੰਦੇ ਦੇ ਪੁੱਤ ਬਣ ਜਾਓ, ਗਲਤ ਪ੍ਰਚਾਰ ਮਜ਼੍ਹਬੀ ਸਿੱਖ ਕੌਮ ਦਾ ਬੰਦ ਕਰ ਦਿਓ। ਪਿਛਲੇ ਕੁਝ ਲੰਮੇ ਸਮੇਂ ਤੋਂ ਅਸੀਂ ਉਹਨਾਂ ਲੋਕਾਂ ਦੇ ਮੂੰਹ ਬੰਦ ਵੀ ਕੀਤੇ ਸੀ, ਪਰ ਹੁਣ ਫਿਰ ਜਿਹੜੇ ਨਵੇਂ ਬੰਦੇ ਆਏ ਨੇ ਤੇ ਕੁਝ ਨਵੇਂ ਪੇਜ ਬਣੇ ਨੇ, ਜਿਸ ਤਰ੍ਹਾਂ ਇੱਕ ਕਿਸਾਨ ਪੇਜ ਹੋ ਗਿਆ, ਇੱਕ ਜੱਟ ਕਬੀਲਾ ਪੇਜ ਹੋ ਗਿਆ, ਇੱਕ ਜੱਟ ਫਾਊਂਡੇਸ਼ਨ ਪੇਜ ਹੋ ਗਿਆ, ਇਹ ਇੱਦਾਂ ਦੇ ਹੋਰ ਵੀ ਕਈ ਜਿਹੜੇ ਅਨੇਕਾਂ ਜਿਹੜੇ ਪੇਜ ਨੇ, ਜਿਹੜੇ ਆਪੋ ਆਪਣੇ ਅ, ਮਤਲਬ ਜਿਹੜੀ ਫੇਸਬੁੱਕੀ ਪ੍ਰਧਾਨਗੀ ਘੋਟਦੇ ਨੇ ਅਤੇ ਵਿਦਵਾਨ ਬਣਦੇ ਨੇ ਕਿ ਜਿਸ ਤਰ੍ਹਾਂ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਅ, ਯੋਧੇ ਨੇ, ਸ਼ਹੀਦ ਨੇ, ਉਹਨਾਂ ਪ੍ਰਤੀ ਜਿਹੜਾ ਹੈ ਨਾ ਗਲਤ ਸ਼ਬਦਾਵਲੀ ਲਿਖਦੇ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ ਕਿ ਇਹਨਾਂ ਨੇ ਬਾਬਾ ਵੀਰ ਸਿੰਘ ਨੂੰ ਅ, ਪੰਥ ਦਾ ਗਦਾਰ ਦੱਸਿਆ ਏ, ਅਜੇ ਕਿ ਬਾਬਾ ਵੀਰ ਸਿੰਘ ਜੀ ਨੇ ਕੋਈ ਇਹੋ ਜਿਹਾ ਅ, ਕਾਰਜ ਨਹੀਂ ਕੀਤਾ ਕਿ ਜਿੰਨਾ ਅ, ਕਿ ਉਹ ਪ- ਪੰਥ ਦਾ ਸਿਰ ਨ- ਨੀਵਾਂ ਕ- ਅ, ਕਰਵਾਇਆ ਜਾਵੇ, ਕਿਉਂਕਿ ਦਸਵੇਂ ਪਾਤਸ਼ਾਹ ਦੀ ਕਸਵੱਟੀ ਤੇ ਖਰੇ ਉਤਰੇ ਸੀ ਉਹ, ਉਹਨਾਂ ਦੇ ਛਾਤੀ ਤੇ ਨਿਸ਼ਾਨਾ ਪਰਖਿਆ ਸੀ। ਔਰ ਜਿਹੜਾ ਦਸਵੇਂ ਪਾਤਸ਼ਾਹ ਦੀ ਕਸਵੱਟੀ ਤੇ ਖਰਾ ਉਤਰਦਾ ਏ, ਕੀ ਉਹ ਪੰਥ ਦੇ ਨਾਲ ਜਾਂ ਸਿੱਖ ਕੌਮ ਦੇ ਨਾਲ ਅ, ਧਰੋਹ ਕਰ ਸਕਦਾ ਏ? ਉਹ ਪੰਥ ਦਾ ਗਦਾਰ ਹੋ ਸਕਦਾ ਏ? ਪਰ ਇਹ ਜਿਹੜੇ ਲੋਕ ਨੇ, ਜਿਨ੍ਹਾਂ ਨੇ ਬਦਾਵੇ ਲਿਖੇ ਨੇ, ਜਿਨ੍ਹਾਂ ਬਦਾਵੇ ਅ, ਦਿੱਤੇ ਨੇ, ਜਿਨ੍ਹਾਂ ਬਦਾਵੇ ਦਿੱਤੇ ਨੇ, ਇਹ ਬਦਾਵੀਏ ਲੋਕ ਅੱਜ ਮਜ਼੍ਹਬੀ ਸਿੱਖ ਕੌਮ ਨੂੰ ਇਹ ਗਦਾਰ ਦੱਸਦੇ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਏ ਕਿ ਆਲਾ ਸਿੰਘ ਮੁਗਲਾਂ ਦੇ ਕੋਲੋਂ ਨਵਾਬੀ ਲਈ, ਚੜਤ ਚੜਤ ਸਿੰਘ ਸੁਗਰ ਚੱਕੀਏ ਸਾਂਸੀ ਨੇ ਵੀ ਅ, ਅ, ਮੁਗਲਾਂ ਦੇ ਕੋਲੋਂ ਅ, ਕ- ਅ, ਅਹੁਦਾ ਲਿਆ। ਉਸੇ ਤਰ੍ਹਾਂ ਜੱਸਾ ਸਿੰਘ ਰਾਮਗੜ੍ਹੀਆ ਉਹ ਸਿੱਖਾਂ ਤੇ ਚੜ੍ਹ ਕੇ ਆ ਗਿਆ ਸੀ, ਮੁਗਲ ਮੁਗਲਾਂ ਦੇ ਵੱਲੋਂ ਜਿਹੜਾ ਸੀ ਜੱਸਾ ਅ, ਸਿੱਖਾਂ ਤੇ ਹੀ ਹਮਲਾ ਕਰ ਦਿੱਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਤੇ। ਚਲੋ ਸਮਾਂ ਪੈ- ਪੈਣ ਤੋਂ ਬਾਅਦ ਉਹਨਾਂ ਨੇ ਬਾਅਦ ਚ ਜਿਹੜੀ ਚਿੱਠੀ ਸੀ ਕਿਲ੍ਹੇ ਦੇ ਅੰਦਰ ਭੇਜੀ ਕਿ ਮੈਂ ਤੁਹਾਡੇ ਨਾਲ ਆ, ਮੈਂ ਭੁੱਲ ਗਿਆ ਹਾਂ ਤੇ ਮੈਨੂੰ ਆਪਣੇ ਦੇ ਵਿੱਚ ਰਲਾ ਲਓ। ਪਰ ਸਮੇਂ-ਸਮੇਂ ਦੇ ਵਿੱਚ ਹਰ ਇੱਕ ਨੇ ਇਹੋ ਜਿਹੇ ਕਾਰਜ ਕੀਤੇ ਨੇ, ਪਰ ਬਾਬਾ ਵੀਰ ਸਿੰਘ ਜੀ ਨੇ ਇਹੋ ਜਿਹਾ ਕੋਈ ਕਾਰਜ ਨਹੀਂ ਕੀਤਾ ਜਿਹਦੇ ਕਰਕੇ ਉਹਨੂੰ ਗਦਾਰ ਲਾਨਿਆ ਜਾਵੇ। ਪਰ ਇਹਨਾਂ ਦੀ ਗੰਦੀ ਜਿਹੜੀ ਸੋਚ ਹੈ ਉਹ ਅੱਜ ਜੱਗ ਜ਼ਾਹਰ ਹੋਣ ਡਈ ਏ। ਕਿਉਂ ਹੋਣ ਡਈ ਏ? ਕਿਉਂਕਿ ਉਸ ਟਾਈਮ ਤੇ ਇੱਕ ਇਹੋ ਜਿਹੀ ਸ਼ਕਤੀ ਸੀ ਬਾਬਾ ਵੀਰ ਸਿੰਘ, ਜਿਨ੍ਹਾਂ ਦੇ ਕੋਲ ਤੇਰਾਂ ਸੌ ਘੋੜਸਵਾਰ ਸੀ ਔਰ ਪੈਦਲ ਫੌਜ ਵੱਖਰੀ ਸੀ।
ਅੱਜ ਇਹਨਾਂ ਕੋ ਉਹ ਜਿਹੜੀ ਇਤਿਹਾਸ ਹੈ, ਅੱਜ ਇਹਨਾਂ ਕੋ ਜਰਿਆ ਨਹੀਂ ਜਾਣ ਡਿਆ। ਉਹ ਮਨ ਘੜਤ ਇਤਿਹਾਸ ਕਾਹਨ ਸਿੰਘ ਨਾਭਾ ਦੇ ਇੱਕ ਮਹਾਨ ਕੋਸ਼ ਦੇ ਵਿੱਚ ਲਿਖਣ ਅਨੁਸਾਰ ਹੀ ਇਹ ਸਾਰਾ ਕੁਝ ਲਿਖੀ ਜਾਂਦੇ। ਕਾਹਨ ਸਿੰਘ ਨਾਭਾ ਕੀ ਰੱਬ ਸੀ? ਅੰਗਰੇਜ਼ਾਂ ਦੀ ਝੋਲੀ ਦੇ ਵਿੱਚ ਬਹਿ ਕੇ ਉਹਨੇ ਸਾਰਾ ਇਤਿਹਾਸ ਲਿਖਿਆ ਏ ਕਿ ਉਹ ਅਸੀਂ ਉਹਨੂੰ ਉਹਨੂੰ ਕਿੱਦਾਂ ਮੰਨ ਲਈਏ ਕਿ ਇਹ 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 ਬਿਲਕੁਲ ਇਹਨੇ ਸਹੀ ਲਿਖਿਆ ਏ? ਇਸ ਕਰਕੇ ਬੰਦੇ ਦੇ ਪੁੱਤ ਬਣ ਜਾਓ। ਮਜ਼੍ਹਬੀ ਸਿੱਖ ਸਮਾਜ ਦੇ ਸ਼ਹੀਦਾਂ ਦੇ ਪ੍ਰਤੀ ਇਹੋ ਜਿਹੀ ਜਿਹੜੀ ਸ਼ਬਦਾਵਲੀ ਜਿਹੜੀ ਲਿਖ ਰਹੇ ਜੋ, ਉਹ ਬੰਦ ਕਰ ਦਿਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਨਾ ਕਿਹੋ ਕਿ ਮਜ਼੍ਹਬੀ ਸਿੱਖ ਸਮਾਜ ਧੱਕਾ ਕਰ ਰਹੀ ਹੈ। ਸੋ ਇੰਨੀਆਂ ਕੁ ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।